ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਾਂਗੇ ਅੱਜ ਇੱਕੀ ਜੁਲਾਈ ਦੀ ਕਿ ਮੌਸਮ ਕਿਵੇਂ ਦਾ ਰਹੇਗਾ, ਤੇ ਉਸ ਤੋਂ ਪਹਿਲਾਂ ਨਾਲ ਹੀ ਆਪਾਂ ਅੱਜ ਤੋਂ ਅੱਗੇ ਵੀਡੀਓ ਦੇ ਵਿੱਚ ਇੱਕ ਅੱਧਾ ਮਿੰਟ ਲਗਾ ਕੇ ਕੋਈ ਜੇਕਰ ਵਧੀਆ ਰਿਪਲਾਈ ਕਮੈਂਟ ਆਉਂਦਾ ਹੈ ਕਿਸੇ ਦਾ, ਜਿਹਦੇ ਨਾਲ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਿਆ ਕਰਾਂਗੇ, ਤਾਂ ਜੋ ਉਸ ਨਾਲ ਸੰਬੰਧਿਤ ਕੁਝ ਜਾਣਕਾਰੀ ਤੁਹਾਨੂੰ ਸਾਂਝੀ ਕੀਤੀ ਜਾ ਸਕੇ, ਕਮੈਂਟ ਕਰਨ ਵਾਲੇ ਆਪਣੇ ਮੈਂਬਰ ਨੂੰ ਵੀ ਤੇ ਬਾਕੀ ਹੋਰ ਮੈਂਬਰਾਂ ਨੂੰ ਵੀ ਥੋੜ੍ਹੀ ਬਹੁਤ ਜਾਣਕਾਰੀ ਉਸ ਸੰਬੰਧਿਤ ਮਿਲ ਸਕੇ। ਸੋ ਜਿਵੇਂ ਕਿ ਪਿਛਲੀ ਵੀਡੀਓ ਦੇ ਵਿੱਚ ਇੱਕ ਕਮੈਂਟ ਆਇਆ ਸੀ ਗਿੱਲ ਜੱਗੀ ਦੁਆਰਾ ਕਿ ਜੇਕਰ ਹਵਾ ਨਾਲ ਹੀ ਮੀਂਹ ਪਵਾਉਣਾ ਹੁੰਦਾ ਹੈ ਤਾਂ ਕਹਿੰਦੇ ਨੇ ਵੀ ਰੁੱਖ ਕਿਉਂ ਲਾਉਣੇ ਨੇ, ਮੌਨਸੂਨ ਦਾ ਕਨੈਕਸ਼ਨ ਜੇਕਰ ਹਵਾਵਾਂ ਦੇ ਨਾਲ ਹੈ ਤਾਂ ਰੁੱਖਾਂ ਦੀ ਕੀ ਲੋੜ ਹੈ। ਸੋ ਹਵਾ ਅਤੇ ਰੁੱਖ ਇਹ ਦੋਨੋਂ ਜ਼ਰੂਰੀ ਹੁੰਦੇ ਨੇ ਮੌਸਮ ਦੇ ਵਿੱਚ ਮੀਂਹ ਦੀਆਂ ਗਤੀਵਿਧੀਆਂ ਨੂੰ ਪੂਰਾ ਕਰਨ ਦੇ ਲਈ, ਕਿਉਂਕਿ ਹਵਾਵਾਂ ਦਾ ਹੁੰਦਾ ਹੈ ਮੇਨ ਕੰਮ, ਜਦੋਂ ਧੁੱਪ ਪੈਣ ਨਾਲ ਕਿਸੇ ਜਲ ਸਰੋਤ ਜਿਵੇਂ ਸਮੁੰਦਰ ਤੋਂ ਕਹਿ ਦਈਏ ਪਾਣੀ ਦਾ ਵਾਸ਼ਪੀਕਰਨ ਹੁੰਦਾ ਤਾਂ ਉੱਪਰ ਉੱਠਦਾ ਹੀ ਹੈ ਨਮੀ, ਪਾਣੀ ਉੱਪਰ ਉੱਠਦਾ ਵਾਸ਼ਪੀਕਰਨ ਦੇ ਰੂਪ ਵਿੱਚ, ਭਾਫ ਦੇ ਰੂਪ ਵਿੱਚ, ਤਾਂ ਉਹ ਬੱਦਲਾਂ ਦੇ ਰੂਪ ਧਾਰਨ ਕਰਕੇ ਅੱਗੇ ਹਵਾਵਾਂ ਦੇ ਨਾਲ ਹੀ ਮੈਦਾਨੀ ਖੇਤਰਾਂ ਤੱਕ ਪਹੁੰਚਦਾ ਹੈ, ਤਾਂ ਹੀ ਬਰਸਾਤ ਹੁੰਦੀ ਹੈ। ਬਾਕੀ ਜਿਹੜੀ ਮੌਨਸੂਨੀ ਬੱਦਲ ਨੇ ਜ਼ਿਆਦਾਤਰ ਬੰਗਾਲ ਦੀ ਖਾੜੀ, ਅਰਬ ਖਾਗ ਸਾਗਰ ਹੋ ਗਿਆ, ਹਿੰਦ ਮਹਾਸਾਗਰ ਆਪਣੇ ਸਾਗਰ ਹੋ ਗਿਆ, ਸੋ ਇਹਨਾਂ ਸਾਰੇ ਹੀ ਇਲਾਕਿਆਂ ਤੋਂ ਜਿਹੜੀ ਨਮੀ ਇਕੱਠੀ ਕਰਕੇ ਪੂਰੇ ਭਾਰਤ ਦੇ ਵਿੱਚ ਬਰਸਾਤ ਦਿੰਦੇ ਨੇ। ਸੋ ਮੌਨਸੂਨ ਦਾ ਜਿਹੜਾ ਸਿੱਧਾ ਸਿੱਧਾ ਜ਼ਿਆਦਾ ਨੱਬੇ ਪਚਾਨਵੇਂ ਪਰਸੈਂਟ ਸੰਬੰਧ ਆ ਹਵਾਵਾਂ ਦੇ ਨਾਲ ਹੁੰਦਾ ਹੈ। ਅਤੇ ਉਸ ਤੋਂ ਬਿਨਾਂ ਰੁੱਖਾਂ ਦੀ ਗੱਲ ਕਰੀਏ, ਰੁੱਖ ਬਰਸਾਤ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਉਂਦੇ ਨੇ, ਇਹ ਨਹੀਂ ਹੈ ਕਿ ਰੁੱਖਾਂ ਦਾ ਕੋਈ ਯੋਗਦਾਨ ਨਹੀਂ। ਜਿਹੜੇ ਨਮੀ ਵਾਲੇ ਬੱਦਲ ਆਉਂਦੇ ਨੇ ਜਿਨ੍ਹਾਂ ਨਾਲ ਬਰਸਾਤ ਹੋਣੀ ਹੈ, ਜਿਸ ਇਲਾਕੇ ਦੇ ਵਿੱਚ ਰੁੱਖ ਹੁੰਦੇ ਨੇ ਰੁੱਖਾਂ ਦੇ ਵਿੱਚ ਵੀ ਪਾਣੀ ਮੌਜੂਦ ਹੁੰਦਾ ਹੈ ਅਤੇ ਉਹਨਾਂ ਦੇ ਵਿੱਚ ਜਦੋਂ ਪ੍ਰਕਾਸ਼ ਸੰਸ਼ਲੇਸ਼ਣ ਕਿਰਿਆ ਹੁੰਦੀ ਹੈ ਤਾਂ ਜਿਹੜਾ ਰੁੱਖਾਂ ਦੇ ਪੱਤਿਆਂ ਦੇ ਵਿੱਚ ਪਾਣੀ ਹੁੰਦਾ ਹੈ ਉਹ ਵੀ ਵਾਸ਼ਪੀਕਰਨ ਹੁੰਦਾ ਹੈ, ਉਹ ਵੀ ਅਸਮਾਨ ਦੇ ਵਿੱਚ ਉੱਡਦਾ ਹੈ ਭਾਫ ਦੇ ਰੂਪ ਵਿੱਚ ਕਹਿ ਦਈਏ ਵਾਸ਼ਪੀਕਰਨ ਹੋ ਕੇ, ਅਤੇ ਉਹ ਉੱਪਰ ਜਦੋਂ ਬੱਦਲ ਜਾਂਦੇ ਨੇ ਤਾਂ ਬੱਦਲਾਂ ਦੇ ਵਿੱਚ ਐਡ ਹੋ ਕੇ ਉਹਨਾਂ ਨੂੰ ਹੋਰ ਜ਼ਿਆਦਾ ਭਾਰਾ ਕਰਦਾ ਹੈ ਅਤੇ ਮੀਂਹ ਦੀਆਂ ਗਤੀਵਿਧੀਆਂ ਦੇ ਵਿੱਚ ਕੁਝ ਪਰਸੈਂਟ ਤੱਕ ਵਾਧਾ ਕਰ ਦਿੰਦਾ ਹੈ, ਭਾਵ ਕਿ ਮੀਂਹ ਜ਼ਿਆਦਾ ਪੈ ਜਾਂਦਾ ਹੈ ਜਿਸ ਇਲਾਕੇ ਦੇ ਵਿੱਚ ਰੁੱਖ ਜ਼ਿਆਦਾ ਹੁੰਦੇ ਨੇ। ਸੋ ਇਸੇ ਕਰਕੇ ਰੁੱਖ ਅਤੇ ਹਵਾਵਾਂ ਦੋਹਾਂ ਦਾ ਆਪਣਾ ਆਪਣਾ ਯੋਗਦਾਨ ਹੈ। ਇਹ ਨਹੀਂ ਹੈ ਵੀ ਇਕੱਲੇ ਰੁੱਖ ਲਗਾਉਣ ਨਾਲ ਹੀ ਮੀਂਹ ਪੈ ਜੂ, ਇਹ ਨਹੀਂ ਕਿ ਇਕੱਲੀਆਂ ਹੀ ਹਵਾਵਾਂ ਨਾਲ ਮੀਂਹ ਪੈ ਜੂ। ਹਾਲਾਂਕਿ ਜਿਹੜੀਆਂ ਨਮੀ ਵਾਲੀਆਂ ਹਵਾਵਾਂ ਹੁੰਦੀਆਂ ਨੇ ਉਹਨਾਂ ਨਾਲ ਮੀਂਹ ਪੈ ਜ਼ਰੂਰ ਜਾਂਦਾ ਹੈ, ਪਰ ਰੁੱਖ ਉਹਦੇ ਵਿੱਚ ਵਾਧਾ ਕਰਦੇ ਨੇ, ਉਸ ਦੇ ਵਿੱਚ ਆਪਣਾ ਯੋਗਦਾਨ ਦਿੰਦੇ ਨੇ। ਸੋ ਹੁਣ ਗੱਲ ਕਰੀਏ ਅੱਜ ਦੇ ਮੌਸਮ ਦੀ, ਤਾਂ ਅੱਜ ਜਿਹੜਾ ਇੱਕੀ ਜੁਲਾਈ ਦਾ ਮੌਸਮ ਹੈ ਸਵੇਰ ਤੋਂ ਦੁਪਹਿਰ ਤੱਕ ਠੀਕ ਠਾਕ ਹੈ, ਗਰਮ ਖੁਸ਼ਕ ਰਹੂਗਾ, ਹਵਾਵਾਂ ਥੋੜ੍ਹੇ ਬਹੁਤ ਪੂਰਬ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ। ਅਤੇ ਹੁਣ ਜਿਹੜਾ ਹਵਾਵਾਂ ਦਾ ਰੂਟ ਹੈ ਉਹ ਬੰਗਾਲ ਦੀ ਖਾੜੀ ਤੋਂ ਲੈ ਕੇ ਥੋੜ੍ਹਾ ਬਹੁਤ ਆਪਾਂ ਨੂੰ ਯੂਪੀ ਦੇ ਰਸਤੇ ਹੁੰਦਾ ਹੈ ਪੰਜਾਬ ਤੱਕ ਆਉਂਦੇ ਇੱਕ ਅੱਧੇ ਦਿਨ ਦੇ ਵਿੱਚ ਹੀ ਪਹੁੰਚਣਾ ਸ਼ੁਰੂ ਹੋ ਜਾਵੇਗਾ, ਅਤੇ ਉਹਦੇ ਨਾਲ ਕੀ ਹੋਵੇਗਾ ਕਿ ਮੋਇਸਚਰ ਨਮੀ ਹੋਰ ਜ਼ਿਆਦਾ ਵਧੇਗੀ ਅਤੇ ਪੰਜਾਬ ਦੇ ਵਿੱਚ ਮੀਂਹ ਦੀ ਸੰਭਾਵਨਾ ਹੋਰ ਬਣੇਗੀ। ਅਤੇ ਅੱਜ ਦੁਪਹਿਰ ਤੋਂ ਬਾਅਦ ਹੋ ਸਕਦਾ ਕਿ ਪੰਜਾਬ ਦੇ ਜਿਹੜੇ ਦੱਖਣ ਪੂਰਬੀ ਹਿੱਸੇ ਜਿਵੇਂ ਚੰਡੀਗੜ੍ਹ, ਮੋਹਾਲੀ ਸਾਈਡ ਤੋਂ ਲੈ ਕੇ ਪਟਿਆਲਾ, ਫਤਿਹਗੜ੍ਹ ਸਾਹਿਬ, ਸੰਗਰੂਰ ਜਾਂ ਮਾਨਸੇ ਦੇ ਆਸ-ਪਾਸ ਦੇ ਹਿੱਸੇ ਹੋ ਗਏ, ਜਿਹੜੇ ਇਲਾਕੇ ਖਾਸ ਹਰਿਆਣੇ ਦੇ ਨੇੜੇ ਪੈਂਦੇ ਨੇ, ਤਾਂ ਉਹਨਾਂ ਹਿੱਸਿਆਂ ਦੇ ਵਿੱਚ ਅੱਜ ਹੋ ਸਕਦਾ ਕਿ ਅਗਲੇ ਤਿੰਨ ਚਾਰ ਘੰਟਿਆਂ ਬਾਅਦ, ਜਾਣੀ ਕਿ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਦਰਮਿਆਨ ਆਪਾਂ ਨੂੰ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਉਸ ਤੋਂ ਇਲਾਵਾ ਟੁੱਟਵੇਂ ਰੂਪ ਵਿੱਚ ਛੋਟੇ-ਮੋਟੇ ਬੱਦਲ ਹੋਰ ਵੀ ਬਣ ਸਕਦੇ ਨੇ, ਕਿਉਂਕਿ ਹੁਣ ਨਮੀ ਪਹਿਲਾਂ ਦੇ ਮੁਕਾਬਲੇ ਵੱਧ ਰਹੀ ਹੈ ਅਤੇ ਅਜਿਹੇ ਦੇ ਵਿੱਚ ਗਰਜ ਚਮਕ ਵਾਲੇ ਛੋਟੇ ਬੱਦਲ ਬਣਨ ਦੀ ਸੰਭਾਵਨਾ ਬਣ ਜਾਂਦੀ ਹੈ, ਜਿਨ੍ਹਾਂ ਨਾਲ ਹੁੰਦਾ ਕੀ ਹੈ ਕਿ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਟੁੱਟਵੇਂ ਰੂਪ ਵਿੱਚ ਮੀਂਹ ਪੈ ਜਾਂਦਾ ਹੈ। ਕਿਉਂਕਿ ਹੁਣ ਨਮੀ ਵੱਧ ਰਹੀ ਹੈ, ਸੋ ਗਰਮੀ ਅਤੇ ਹੁੰਮਸ ਵੀ ਹੁਣ ਵਧੇਗੀ ਅਤੇ ਮੀਂਹ ਦੀ ਸੰਭਾਵਨਾ ਵੀ ਥੋੜ੍ਹੀ ਬਹੁਤ ਆਉਂਦੇ ਦਿਨਾਂ ਦੇ ਵਿੱਚ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲੇਗੀ। ਅਤੇ ਉਮੀਦ ਇਹ ਬਣ ਰਹੀ ਹੈ ਕਿ ਆਉਂਦੇ ਦੋ ਚਾਰ ਦਿਨਾਂ ਦੇ ਵਿੱਚ ਇੱਕ ਚੰਗਾ ਬਰਸਾਤੀ ਸਪੈਲ ਪੰਜਾਬ ਵਿੱਚ ਲੱਗਣ ਦੀ ਸੰਭਾਵਨਾ ਬਣ ਰਹੀ ਹੈ, ਜੋ ਹੁਣ ਦੇ ਮੌਸਮੀ ਹਾਲਾਤ ਚੱਲ ਰਹੇ ਹਨ। ਬਾਕੀ ਆਉਂਦੇ ਦਿਨਾਂ ਦੇ ਵਿੱਚ ਇਹਨਾਂ ਮੌਸਮੀ ਹਾਲਾਤਾਂ ਵਿੱਚ ਕੀ ਵਾਧਾ ਘਾਟਾ ਹੁੰਦਾ ਹੈ, ਮੀਂਹ ਦੇ ਹਾਲਾਤ ਵਾਧੇ ਘਟਦੇ ਹਨ, ਉਹ ਲਗਾਤਾਰ ਅਪਡੇਟ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਰਹਾਂਗੇ।